ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹੋਏ ਹਾਂ। ਅੱਜ ਦੀ ਜਿਹੜੀ ਜਾਣਕਾਰੀ ਹੈ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ। ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ। ਵੀਡੀਓ ਸੁਣੀਏ ਤੇ ਆਪ ਵੀਡੀਓ ਜ਼ਰੂਰ ਦੇਖੋ ਤੁਸੀਂ ਤੇ ਇਹਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਤੇ ਜਿੰਨੇ ਵੀ ਵੱਖ-ਵੱਖ ਸਟੇਟਾਂ ਦੇ ਵਿੱਚ ਸਿੱਖ ਰਹਿ ਰਹੇ ਹਨ, ਤੇ ਜ਼ਰੂਰ ਇਹ ਵੀਡੀਓ ਵੀ ਜ਼ਰੂਰ ਦੇਖਿਓ ਤੇ ਆਪਣਾ ਸੇਫ ਹੋਵੋ ਤੇ ਸਾਰਿਆਂ ਨੂੰ ਸੇਫ ਰੱਖੋ। ਸਿੱਖ ਦਾ ਜੋ ਮਤਲਬ ਹੀ ਹੈ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਪਰ ਕੁਝ ਚੰਦ ਕੁ ਲੋਕ ਹੁੰਦੇ ਹਨ ਜਿਹੜੇ ਇਨਸਾਨੀਅਤ ਦਾ ਘਾਣ ਕਰਦੇ ਹਨ। ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਤੇ ਇਹਨਾਂ ਦੀ ਭਰਾਵਾਂ ਦੀ ਮਦਦ ਕਰੋ। ਤੇ ਆ ਉੱਤੇ ਇੱਕ ਨੰਬਰ ਵੀ ਜਿਹੜਾ ਸ਼ੋਅ ਚੱਲ ਰਿਹਾ ਹੈ, ਇਹ ਵੀ ਇਹਨਾਂ ਦਾ ਹੀ ਹੈ ਤੇ ਜ਼ਰੂਰ ਗੱਲਬਾਤ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪਿੱਪਲ ਗਾਂਵ, ਥਾਣਾ ਭਗਤਪੁਰ, ਜ਼ਿਲ੍ਹਾ ਮੁਰਾਦਾਬਾਦ ਤੋਂ ਬੋਲ ਰਹੇ ਹਾਂ। ਸਾਡੇ ਪਿੰਡ ਵਿੱਚ ਸਿੱਖਾਂ ਦੇ ਥੋੜ੍ਹੇ ਹੀ ਘਰ ਹਨ ਤੇ ਸਾਡੇ ਪਿੰਡ ਵਿੱਚ ਇੱਕ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ, ਜਿੱਥੇ ਅੱਜ ਤਰੀਕ 20 ਨਵੰਬਰ 2024 ਨੂੰ ਗੁਰੂ ਨਾਨਕ ਪ੍ਰਕਾਸ਼ ਪੁਰਬ ਤੇ ਅਖੰਡ ਪਾਠ ਦਾ ਭੋਗ ਸੀ। ਇੱਕ ਦੂਜੇ ਸਮੁਦਾਇ ਦਾ ਦਬੰਗ ਬੰਦਾ ਉੱਥੇ ਆਇਆ, ਗੁਰੂ ਘਰ ਆ ਕੇ ਗਾਲੀਆਂ ਦੇਣ ਲੱਗਾ। ਸੰਗਤ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਨੇ ਅੱਗੋਂ ਫਾਇਰ ਕਰ ਦਿੱਤਾ। ਸੰਗਤ ਨੇ ਉਹਨੂੰ ਫੜ ਕੇ ਪੁਲਿਸ ਨੂੰ ਹਥਿਆਰ ਸਮੇਤ ਸੌਂਪ ਦਿੱਤਾ। ਰਾਜਨੀਤਿਕ ਪਹੁੰਚ ਹੋਣ ਕਰਕੇ ਪੁਲਿਸ ਨੇ ਉਸ ਨੂੰ ਇੱਕ ਘੰਟੇ ਬਾਅਦ ਹੀ ਛੱਡ ਦਿੱਤਾ। ਉਹ ਬੰਦਾ ਫਿਰ ਆਪਣੀ ਗੱਡੀ ਲੈ ਕੇ ਹੂਟਰ ਵਜਾਉਂਦਾ ਹੋਇਆ ਸਿੱਖਾਂ ਦੇ ਘਰ ਘਰ ਗਿਆ ਤੇ ਗਾਲੀਆਂ ਦੇਣ ਲੱਗਾ। ਸਾਰੀ ਸੰਗਤ ਉਸ ਟਾਈਮ ਗੁਰਦੁਆਰੇ ਸੀ। ਰਹਿਰਾਸ ਵੇਲੇ ਉਹ ਬੰਦਾ ਗੁਰਦੁਆਰੇ ਵਿੱਚ ਆਇਆ ਔਰ ਉਸਨੇ ਫਿਰ ਫਾਇਰ ਕੀਤੇ। ਸੰਗਤ ਨੇ 112 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਸੱਦਿਆ ਤੇ ਉਹ ਮੌਕੇ ਤੋਂ ਭੱਜ ਗਿਆ, ਗੱਡੀ ਛੱਡ ਕੇ ਭੱਜ ਗਿਆ। ਪੁਲਿਸ ਨੇ ਗੱਡੀ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ। ਆਪ ਸੰਗਤ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਕੱਲ੍ਹ ਤਰੀਕ 21 ਨਵੰਬਰ 2024 ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਸਿੰਘ ਸਭਾ
ਜਿੱਦਾਂ ਕਿ ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਹੈ, ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਜੋ ਮੁਜ਼ੱਫਰਨਗਰ ਦੇ ਵਿੱਚ ਇਹ ਘਟਨਾ ਵਾਪਰੀ, ਜਾਂ ਪੰਜਾਬ ਦੇ ਵਾਸੀਆਂ ਨੂੰ ਜਾਂ ਕੋਈ ਵੀ ਇਹ ਵੀਡੀਓ ਜਿਹੜਾ ਹੀ ਹੋਰ ਦੇਖ ਰਿਹਾ ਹੈ, ਜਾਂ ਕੋਈ ਨਿਹੰਗ ਸਿੰਘ ਜਾਂ ਜੋ ਵੀ ਗੁਰੂ ਦਾ ਸਿੱਖ ਹੈ, ਉਹ ਇਹਨਾਂ ਦੀ ਜ਼ਰੂਰ ਮਦਦ ਕਰੇ ਤਾਂ ਸਾਡੇ ਭਰਾਵਾਂ ਨੂੰ ਕੋਈ ਆਂਚ ਤੱਕ ਨਾ ਆਵੇ ਤੇ ਉਹਨਾਂ ਤੱਕ ਕੋਈ ਉਂਗਲੀ ਤੱਕ ਨਾ ਚੱਕੇ। ਵੀਡੀਓ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।